ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ veena verma ਦੀ ਇੱਕ ਹੋਰ ਕਹਾਣੀ room mate. ਟਨ ਟਨ ਕਰਦੀ ਘੜੀ ਨੇ 11 ਵਜੇ ਦਾ ਅਲਾਰਮ ਦਿੱਤਾ ਤੇ ਬਿਸਤਰੇ ਤੇ ਪਈ ਰਜਨੀ ਦਾ ਧਿਆਨ ਘੜੀ ਵੱਲ ਚਲਾ ਗਿਆ। ਉਸਨੇ ਅੱਖਾਂ ਘੁਮਾ ਕੇ ਵੇਖਿਆ, ਉਸ ਦਾ ਪਤੀ ਅਮਨ ਕੁਰਸੀ ਤੇ ਬੈਠਾ ਮੇਜ਼ ਤੇ ਝੁਕਿਆ ਹੋਇਆ ਸੀ। ਕਿਤਾਬਾਂ ਦਾ ਥੱਬਾ ਉਸ ਦੇ ਅੱਗੇ ਪਿਆ ਸੀ ਤੇ ਉਹ ਉਹਨਾਂ ਚੋਂ ਕੁਝ ਦੇਖ ਕੇ ਆਪਣੀ ਕਾਪੀ ਤੇ ਉਤਾਰ ਰਿਹਾ ਸੀ। ਟੇਬਲ ਲੈਂਪ ਦੀ ਰੌਸ਼ਨੀ 'ਚ ਉਸ ਦੀਆਂ ਅੱਖਾਂ ਤੇ ਚੜ੍ਹੀਆਂ ਐਨਕਾਂ ਦੇ ਸ਼ੀਸ਼ੇ ਚਮਕ ਰਹੇ ਸਨ ਤੇ ਉਹ ਕਈ ਵਾਰੀ ਟਿਚ ਟਿਚ ਕਰਕੇ ਸਿਰ ਹਿਲਾਉਂਦਾ ਤੇ ਮੁੜ ਫਿਰ ਲਿਖਣ ਲੱਗ ਪੈਂਦਾ। ਰਜਨੀ ਨੇ ਉਸ ਨੂੰ ਗੌਰ ਨਾਲ ਦੇਖਿਆ। ਟੇਬਲ ਲੈਂਪ ਦੀ ਅੱਧੀ ਰੌਸ਼ਨੀ ਉਸ ਦੇ ਮੂੰਹ ਤੇ ਪੈ ਰਹੀ ਸੀ ਤੇ ਅੱਧੀ ਰੌਸ਼ਨੀ ਕਾਗਜ਼ਾਂ ਤੇ। ਕਿੰਨੀ ਮਿਹਨਤ ਕਰ ਰਿਹਾ ਹੈ, ਸ਼ਾਇਦ PhD ਕਰਦਾ ਹੈ। PhD ਕਰਕੇ ਰੰਗ ਲਗਾ ਦੇਵੇਗਾ, ਜਿਹੋ ਜਿਹੇ ਰੰਗ ਪਹਿਲਾਂ ਪੜ੍ਹ ਕੇ ਲਗਾ ਦਿੱਤੇ। ਉਹ ਮਨ ਹੀ ਮਨ 'ਚ ਸੋਚਦੀ, ਸਾਰਾ ਦਿਨ ਪਾਗਲਾਂ ਵਾਂਗ ਕਿਤਾਬਾਂ ਨਾਲ ਮੱਥਾ ਮਾਰੀ ਜਾਂਦਾ ਹੈ, ਨਾ ਘਰ ਦਾ ਫਿਕਰ ਹੈ ਨਾ ਪਰਿਵਾਰ ਦਾ। ਅਖੇ ਮੈਂ PhD ਹੋ ਜਾਵਾਂ ਫਿਰ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪਵੇਗੀ। 3 ਸਾਲ ਹੋ ਗਏ ਰਜਨੀ ਦਾ ਵਿਆਹ ਹੋਇਆ, ਪਰ ਉਸ ਨੂੰ ਲੱਗਦਾ ਸੀ ਉਹ ਅੱਜ ਵੀ ਕੁਆਰੀ ਹੈ। ਪਹਿਲਾਂ ਸਾਲ ਡੇਢ ਸਾਲ ਤਾਂ ਭਾਰਤ ਤੋਂ ਇੰਗਲੈਂਡ ਆਉਂਦਿਆਂ ਹੀ ਲੱਗ ਗਿਆ ਸੀ। ਇੱਥੇ ਆ ਕੇ ਵੀ ਕਿਹੜਾ ਉਸਨੇ ਸੁੱਖ ਦੇਖਿਆ ਸੀ। ਆਉਂਦੇ ਸਾਰ ਹੀ ਰੋਜ਼ੀ ਦਾ ਮਸਲਾ ਸਾਹਮਣੇ ਖੜ੍ਹਾ ਸੀ ਤੇ ਉਸਦਾ ਕਿਤਾਬੀ ਕੀੜਾ ਪਤੀ ਪੜ੍ਹਾਈ ਪਿੱਛੇ ਦੀਵਾਨਾ ਸੀ। ਕਈ ਵਾਰ ਮਨ ਕਰਦਾ ਕਿ ਉਸ ਦੀਆਂ ਕਿਤਾਬਾਂ ਫਾੜ ਕੇ ਗਲੀ 'ਚ ਵਗਾ ਮਾਰੇ, ਪਰ ਉਹ ਅਜਿਹਾ ਨਾ ਕਰ ਸਕੀ। ਉਹ ਪਿਆਰ ਨਾਲ ਰਾਜੀ ਨੂੰ ਆਖਦਾ, ਰਾਜੀ ਡੀਅਰ, ਜਦੋਂ ਮੈਂ PhD ਪੂਰੀ ਹੋ ਗਈ ਤਾਂ ਜੋ ਕਿਤਾਬ ਲਿਖਾਂਗਾ ਉਹ ਤੈਨੂੰ ਸਮਰਪਣ ਕਰਾਂਗਾ। To my dear wife Raji. Rajni ਇੱਕ ਪਲ ਲਈ ਫੂਕਾ ਜਿਹਾ ਹੱਸ ਛੱਡਦੀ। ਰਜਨੀ ਨੇ ਕਰਵਟ ਬਦਲੀ ਤੇ ਆਪਣੇ ਬੈੱਡਰੂਮ ਦੀ ਖਿੜਕੀ ਚੋਂ ਬਾਹਰ ਦੇਖਣ ਲੱਗ ਪਈ। ਬਾਹਰ ਆਕਾਸ਼ ਤੇ ਚੰਨ ਚਮਕ ਰਿਹਾ ਸੀ। ਕਿਤੇ ਕੋਈ ਬੱਦਲ ਨਹੀਂ, ਹਵਾ ਦਾ ਭੋਰਾ ਨਹੀਂ। ਚੰਨ ਵੀ ਸ਼ਾਇਦ ਉਸ ਵਾਂਗ ਹੀ ਇਕੱਲਾ ਹੈ ਤੇ ਇਕੱਲਾ ਹੀ ਸਫ਼ਰ ਤੈਅ ਕਰ ਰਿਹਾ ਹੈ। ਉਸਨੇ ਆਪਣੀ ਤੁਲਨਾ ਚੰਦਰਮਾ ਨਾਲ ਕੀਤੀ। ਉਸਨੇ ਅੱਖਾਂ ਬੰਦ ਕਰਕੇ ਸੌਣ ਦੀ ਕੋਸ਼ਿਸ਼ ਕੀਤੀ, ਪਰ ਸੌਂ ਨਾ ਸਕੀ। ਚਾਨਣ 'ਚ ਉਸਨੂੰ ਨੀਂਦ ਨਹੀਂ ਆਉਂਦੀ। ਹਨੇਰਾ ਉਸਨੂੰ ਬੜਾ ਚੰਗਾ ਲੱਗਦਾ ਹੈ।
ਕਮਰੇ ਦੀ ਬੱਤੀ ਬੰਦ ਕਰਕੇ ਆਪਣੇ ਬਿਸਤਰੇ 'ਤੇ ਲੇਟ ਕੇ ਉਹ ਆਪਣੇ ਖਿਆਲਾਂ ਦੀ ਦੁਨੀਆ 'ਚ ਗੁਆਚ ਜਾਂਦੀ ਤੇ ਫਿਰ ਪਤਾ ਨਹੀਂ ਕਦੋਂ ਉਸ ਦੇ ਵਿਚਾਰਾਂ ਦੇ ਘੋੜੇ ਦੌੜ-ਦੌੜ ਕੇ ਥੱਕ ਜਾਂਦੇ ਤੇ ਉਹ ਨੀਂਦ ਰਾਣੀ ਦੀ ਗੋਦ ਵਿੱਚ ਚਲੀ ਜਾਂਦੀ ਹੈ। 12 ਵੱਜ ਗਏ। ਅਮਨ ਹਾਲੀ ਵੀ ਪੜ੍ਹ ਰਿਹਾ ਸੀ। ਉਸ ਨੂੰ ਚੇਤਾ ਆਉਂਦਾ ਹੈ, ਜਦੋਂ ਉਹ ਕਾਲਜ ਵਿੱਚ ਪੜ੍ਹਦੀ ਸੀ ਤਾਂ ਹੋਸਟਲ ਵਿੱਚ ਉਸ ਦੀ room mate ਹੁੰਦੀ ਸੀ ਕਿਰਨ। ਦੋਵਾਂ ਦੀ ਅਕਸਰ ਰਾਤ ਨੂੰ ਲੜਾਈ ਹੋ ਜਾਂਦੀ ਸੀ। ਕਿਰਨ ਰਾਤ ਨੂੰ ਪੜ੍ਹਦੀ ਦੇਰ ਤੱਕ, ਪਰ ਰਜਨੀ ਰੌਲਾ ਪਾਉਂਦੀ ਸੀ ਕਿ ਛੇਤੀ ਬੱਤੀ ਬੰਦ ਕਰਕੇ, ਮੈਨੂੰ ਲਾਈਟ 'ਚ ਨੀਂਦ ਨਹੀਂ ਆਉਂਦੀ। ਥੱਕ ਹਾਰ ਕੇ ਦੋਵੇਂ ਸੌਂ ਜਾਂਦੀਆਂ। ਉਸ ਨੂੰ ਇੱਕ ਇੱਕ ਗੱਲ ਯਾਦ ਆ ਰਹੀ ਸੀ। ਕਿਰਨ ਸਵੇਰੇ ਉੱਠ ਕੇ ਉਸ ਵਾਸਤੇ ਮੈਸ 'ਚੋਂ ਗਰਮ-ਗਰਮ ਚਾਹ ਲੈ ਕੇ ਆਉਂਦੀ। ਲਓ ਮਹਾਰਾਣੀ ਜੀ, ਚਾਹ ਪੀ ਲਓ। ਉਹ ਚਾਹ ਪੀਂਦੀ। ਫਿਰ ਦੋਵੇਂ ਮਿਲ ਕੇ ਰੂਮ ਸਾਫ਼ ਕਰਦੀਆਂ, ਫਟਾਫਟ ਕੱਪੜੇ ਪ੍ਰੈਸ ਕਰਦੀਆਂ, ਮੈਸ 'ਚ ਜਾ ਕੇ ਨਾਸ਼ਤਾ ਲੈਂਦੀਆਂ ਤੇ ਭੱਜੇ ਭਜਾਈ ਵਿੱਚ ਕਾਲਜ ਜਾ ਪਹੁੰਚਦੀਆਂ। ਸ਼ਾਮੀਂ ਵਾਪਸ ਆ ਕੇ ਵੀ ਇਹੋ ਨੱਠ ਭੱਜ ਹੁੰਦੀ ਸੀ। ਪਰ ਉਦੋਂ ਜਿਊਣ ਦਾ ਇੱਕ ਮਜ਼ਾ ਸੀ, ਉਹ ਸੋਚਦੀ। ਅਮਨ ਨੇ ਲਾਈਟ ਬੰਦ ਕਰ ਦਿੱਤੀ ਤੇ ਆ ਕੇ ਆਪਣੇ ਬੈੱਡ 'ਤੇ ਪੈ ਗਿਆ। ਉਹ ਆਪਣੇ ਖਿਆਲਾਂ ਵਿੱਚ ਗੁੰਮ ਹੋ ਗਈ। ਅਮਨ ਦੇ ਘੁਰਾੜੇ ਉਸ ਨੂੰ ਸੌਣ ਨਹੀਂ ਦਿੰਦੇ। ਉਹ ਪਾਸਾ ਪਰਤ ਕੇ ਬਾਹਰ ਦੇਖਣ ਲੱਗ ਪੈਂਦੀ ਹੈ। ਬਾਹਰ ਠੰਡੀ ਚਾਨਣੀ ਛਿੜਕੀ ਹੁੰਦੀ ਹੈ ਜਿਵੇਂ ਕੁਦਰਤ ਨੇ। ਉਸ ਦਾ ਮਨ ਕਰਦਾ ਹੈ ਕਿ ਆਪਣਾ ਮੰਜਾ ਚੁੱਕ ਕੇ ਬਾਹਰ ਵਿਹੜੇ ਵਿੱਚ ਜਾ ਪਵੇ, ਪਰ ਮੰਜਾ ਕਿਵੇਂ ਚੁੱਕੇ? ਉਸ ਨੂੰ ਆਪਣੀ ਬੇਵਸੀ 'ਤੇ ਗੁੱਸਾ ਜਿਹਾ ਆਇਆ। ਕਿਹੋ ਜਿਹਾ ਮੁਲਕ ਹੈ, ਨਾ ਪੈਣ ਦੀ ਆਜ਼ਾਦੀ, ਨਾ ਖਾਣ ਦੀ, ਨਾ ਜਿਊਣ ਦੀ। ਉਹ ਮੁੜ ਮੁੜ ਹਨੇਰੇ 'ਚ ਝਾਕਣ ਲੱਗ ਪਈ। ਉਸ ਨੂੰ ਲੱਗਦਾ ਕਿ ਉਸ ਨਾਲ ਸਭ ਕੁਝ ਗਲਤ ਹੋ ਰਿਹਾ ਹੈ। ਅਮਨ ਨੇ ਪਾਸਾ ਲਿਆ ਤੇ ਰਜਨੀ ਆਪਣੇ ਅਤੀਤ 'ਚ ਗੁੰਮ ਹੋ ਗਈ। ਉਸ ਨੂੰ ਯਾਦ ਆਉਂਦਾ ਹੈ, ਹੋਸਟਲ ਵਿੱਚ ਹੀ ਉਸ ਤੇ ਕਿਰਨ ਕਿੰਨੀ ਕਿੰਨੀ ਦੇਰ ਤੱਕ ਬਾਹਰ ਗਰਾਊਂਡ 'ਚ ਪਈਆਂ ਰਾਤ ਨੂੰ ਗੱਲਾਂ ਮਾਰਦੀਆਂ ਰਹਿੰਦੀਆਂ ਸਨ। ਕੁੜੀਆਂ ਇੱਧਰ ਉੱਧਰ ਰੌਲਾ ਪਾਉਂਦੀਆਂ ਫਿਰਦੀਆਂ, ਗਿੱਧੇ ਪੈਂਦੇ, ਭੰਗੜੇ ਪੈਂਦੇ ਤੇ ਅੱਧੀ ਅੱਧੀ ਰਾਤ ਤੱਕ ਮਸਤਾਨੀਆਂ ਹੋਈਆਂ ਕੁੜੀਆਂ ਮਹਿਫਿਲ ਲਗਾਈ ਰੱਖਦੀਆਂ। ਰਜਨੀ ਉਹਨਾਂ ਦੀ ਹੀਰੋਇਨ ਸੀ। ਕੋਈ ਵੀ ਪ੍ਰੋਗਰਾਮ ਹੁੰਦਾ, ਉਹ ਅੱਗੇ ਹੁੰਦੀ। ਉਹ ਜਿਵੇਂ ਹੋਸਟਲ ਦੀ ਰੌਣਕ ਸੀ। ਉਹ ਆਪਣੀਆਂ ਲਿਖੀਆਂ ਕਵਿਤਾਵਾਂ ਕੁੜੀਆਂ ਨੂੰ ਸੁਣਾਉਂਦੀ ਤੇ ਕੁੜੀਆਂ ਵੀ ਸਵਾਦ ਲੈ ਲੈ ਕੇ ਉਸ ਤੋਂ ਸ਼ੇਅਰ ਸੁਣਦੀਆਂ।
ਉਹ ਮਸਤਾਨੀ ਉਮਰ ਸੀ। ਉਸ ਨੂੰ ਯਾਦ ਆਉਂਦਾ ਇੱਕ ਦਿਨ ਜਦੋਂ ਉਹ ਅਜਿਹੀ ਚਾਨਣੀ ਰਾਤ 'ਚ ਬਾਹਰ ਧਰਤੀ 'ਤੇ ਹੀ ਕਿਰਨ ਦੀ ਗੋਦ 'ਚ ਸਿਰ ਰੱਖੀ ਪਈ ਸੀ ਤਾਂ ਕਿਰਨ ਨੇ ਕਿਹਾ ਸੀ, ਰਜਨੀ ਤੂੰ ਮੇਰੀ ਭਾਬੀ ਬਣ ਜਾ। ਕਿਉਂ? ਉਹ ਚਿਲਕ ਪਈ। ਕਿਉਂਕਿ ਮੈਂ ਤੈਨੂੰ ਬਹੁਤ ਪਿਆਰੀ ਲੱਗਦੀ ਹਾਂ। ਦੇਖ, ਮੇਰੇ ਭਰਾ ਦੀ ਗਰਮ ਕੱਪੜੇ ਦੀ ਹੌਜ਼ਰੀ ਹੈ, ਬਹੁਤ ਪੈਸਾ ਹੈ ਉਸ ਕੋਲ, ਉਹ ਤੈਨੂੰ ਬਹੁਤ ਪਿਆਰ ਕਰੇਗਾ, ਤੂੰ ਐਸ਼ ਕਰੇਂਗੀ। ਨਹੀਂ ਕਿਰਨ, ਮੈਨੂੰ ਤਾਂ ਵਪਾਰੀ ਲੋਕ ਊਈਂ ਨਹੀਂ ਚੰਗੇ ਲੱਗਦੇ। ਤੈਨੂੰ ਪਤਾ ਹੈ ਕਿ ਮੈਂ ਕੀ ਪਸੰਦ ਕਰਦੀ ਹਾਂ। ਮੇਰਾ ਪਤੀ ਕੋਈ ਸ਼ਾਇਰ ਹੋਵੇਗਾ, ਕੋਈ ਕਵੀ ਹੋਵੇਗਾ ਜਾਂ ਕੋਈ ਕਲਾਕਾਰ। ਉਹ ਖਿਆਲਾਂ 'ਚ ਗੁੰਮ ਹੋ ਗਈ। ਠੀਕ ਹੈ, ਕਰਵਾ ਲੈ ਸ਼ਾਇਰ ਨਾਲ ਵਿਆਹ, ਭੁੱਖੀ ਮਰੇਂਗੀ ਸਾਰੀ ਉਮਰ। ਕਿਰਨ ਉਸ ਦਾ ਸਿਰ ਭੁੰਜੇ ਰੱਖ ਕੇ ਗੁੱਸੇ 'ਚ ਪੈਰ ਪਟਕਦੀ ਚਲੀ ਗਈ ਸੀ। ਰਜਨੀ ਨੂੰ ਚੇਤੇ ਆਇਆ, ਫਿਰ ਪਤਾ ਨਹੀਂ ਸਮਾਂ ਕਿਵੇਂ ਉੱਡ ਗਿਆ। ਪਤਾ ਨਹੀਂ ਕਿੱਦਾਂ ਉਸ ਦਾ ਵਿਆਹ ਅਮਨ ਨਾਲ ਹੋ ਗਿਆ। ਅਮਨ ਜੋ ਇੰਗਲੈਂਡ 'ਚ ਜੰਮਿਆ, ਪਲਿਆ ਤੇ ਪੜ੍ਹਿਆ ਸੀ, ਉਹ ਵੀ ਸ਼ਾਇਦ ਗਲੈਮਰ 'ਚ ਫਸ ਗਈ ਸੀ। ਅਮਨ ਦੀ ਸੁੰਦਰਤਾ ਨੂੰ ਦੇਖ ਕੇ ਨਾ ਨਾ ਕਰ ਸਕੀ, ਪਰ ਹੁਣ ਲੱਗਦਾ ਹੈ ਜਿਵੇਂ ਸਭ ਕੁਝ ਗਲਤ-ਮਲਤ ਹੋ ਗਿਆ ਹੈ। ਉਹ ਸੋਚਦੀ ਜਿਵੇਂ ਉਸਨੇ ਵਿਆਹ ਨਹੀਂ ਕਰਵਾਇਆ, ਸਗੋਂ ਆਤਮ ਹੱਤਿਆ ਕੀਤੀ ਹੈ। ਅਮਨ ਨਾਲ ਕਦੇ ਵੀ ਉਸਦੇ ਵਿਚਾਰ ਨਾ ਮਿਲ ਸਕੇ। ਉਹ ਸੁਰੀਲੇ ਦਰਦ ਭਰੇ ਗੀਤ ਲਗਾ ਲੈਂਦੀ ਹੈ ਕਦੇ ਟੇਪ ਰਿਕਾਰਡਰ ਤੇ, ਤਾਂ ਅਮਨ ਉਸ ਨੂੰ ਬੰਦ ਕਰਕੇ ਕੋਈ ਅੰਗਰੇਜ਼ੀ ਕੈਸੇਟ ਚਲਾ ਲੈਂਦਾ ਹੈ। ਉਸ ਨੂੰ ਉਸ ਦੀਆਂ ਹਿੰਦੀ ਫਿਲਮਾਂ ਕਦੇ ਚੰਗੀਆਂ ਨਹੀਂ ਲੱਗੀਆਂ। ਰਫੀ ਦੀ ਆਵਾਜ਼, ਮੁਕੇਸ਼ ਦਾ ਦਰਦ, ਵਾਰਸ ਦੀ ਹੀਰ ਤੇ ਸ਼ਿਵ ਦੀ ਪੀੜ, ਕਿਸੇ ਚੀਜ਼ ਦਾ ਵੀ ਨਾ। ਅਮਨ ਨੂੰ ਪਤਾ ਨਹੀਂ ਹੈ, ਉਹ ਸਿਰਫ ਸਰੀਰ ਦਾ ਸੰਬੰਧੀ ਹੈ, ਵਿਚਾਰਾਂ ਦਾ ਨਹੀਂ। ਉਸ ਨੂੰ ਲੱਗਦਾ ਹੈ ਜਿਵੇਂ ਉਹ ਇੱਕ ਦੇਹ ਦਾ ਰਿਸ਼ਤਾ ਨਿਭਾ ਰਹੀ ਹੈ, ਜੀ ਨਹੀਂ ਰਹੀ। ਘੜੀ ਨੇ 1 ਵੱਜਣ ਦਾ ਸੰਕੇਤ ਦਿੱਤਾ, ਪਰ ਰਜਨੀ ਦੀਆਂ ਅੱਖਾਂ ਨੂੰ ਦੂਰ-ਦੂਰ ਤੱਕ ਨੀਂਦ ਨਜ਼ਰ ਨਹੀਂ ਆ ਰਹੀ ਸੀ। ਉਹ ਫਿਰ ਸੋਚਾਂ ਦੇ ਗਹਿਰੇ ਸਮੁੰਦਰ ਵਿੱਚ ਜਾ ਡੁਬਕੀਆਂ ਲਾਉਣ ਲੱਗੀ। ਅਮਨ, ਚੱਲ ਆਪਾਂ ਭਾਰਤ ਚੱਲੀਏ, ਉੱਥੇ ਆਪਾਂ ਨੂੰ ਚੰਗੀ ਨੌਕਰੀ ਮਿਲ ਜਾਵੇਗੀ। ਚੱਲ ਆਪਾਂ ਇੱਕ ਪਿਆਰੀ ਜਿਹੀ ਦੁਨੀਆ ਵਸਾਈਏ ਉੱਥੇ ਚੱਲ ਕੇ। ਤੈਨੂੰ ਪਤਾ ਹੈ ਮੈਂ ਬ੍ਰਿਟਿਸ਼ ਹਾਂ। ਬ੍ਰਿਟਿਸ਼ ਹੋਣ ਦਾ ਮਤਲਬ ਐ ਸਾਰੀ ਦੁਨੀਆ 'ਚ ਮੇਰੀ ਕਦਰ ਹੈ। ਫਿਰ ਇੱਥੇ ਕੀ ਕਮੀ ਹੈ? ਹਾਲੇ ਤੂੰ ਵੀ ਨਵੀਂ ਆਈ ਐ, 5-7 ਸਾਲ ਇੱਥੇ ਰਹਿ ਕੇ ਦੇਖ, ਤੂੰ ਵੀ ਬ੍ਰਿਟਿਸ਼ ਪਾਸਪੋਰਟ ਲੈ ਲੈ, ਫਿਰ ਤੈਨੂੰ ਪਤਾ ਲੱਗੇਗਾ ਕਿ ਕੀ ਕਦਰ ਹੈ। ਮੇਰੇ ਕਾਰਨ ਤੂੰ ਇੱਥੋਂ ਦੀ ਸਿਟੀਜ਼ਨ ਬਣ ਜਾਵੇਂਗੀ ਛੇਤੀ ਹੀ। ਉਹ ਪਤਾ ਨਹੀਂ ਕੀ ਕੀ ਬੋਲਦਾ ਚਲਾ ਗਿਆ ਸੀ।
ਰਜਨੀ ਨੂੰ ਆਪਣੇ ਆਪ 'ਤੇ ਗੁੱਸਾ ਜਿਹਾ ਆਇਆ। ਉਸ ਦਾ ਜੀਅ ਕੀਤਾ ਕਿ ਆਪਣਾ ਪਾਸਪੋਰਟ ਫਾੜ ਕੇ ਟੋਟੇ-ਟੋਟੇ ਕਰਕੇ ਉਸ ਦੇ ਅੱਗੇ ਸੁੱਟ ਦੇਵੇ। ਇਹ ਕਿਹੋ ਜਿਹੀ ਤਰਸਯੋਗ ਸਥਿਤੀ ਹੈ ਕਿ ਉਹ ਆਪਣਾ ਕੋਈ ਵਜੂਦ ਨਹੀਂ ਹੈ। ਉਹ ਜੋ ਕੁਝ ਹੈ ਅਮਨ ਦੇ ਕਾਰਨ। ਉਸ ਨੂੰ ਲੱਗਿਆ ਜਿਵੇਂ ਉਹ ਲੰਗੜੀ ਹੈ ਤੇ ਅਮਨ ਇੱਕ ਲਾਠੀ ਹੈ ਜਿਸ ਦੇ ਸਹਾਰੇ ਉਹ ਖੜ੍ਹੀ ਹੈ, ਜਾਂ ਉਹ ਇੱਕ ਅਜਿਹੀ ਚਿਕਨੀ ਭੂਮੀ 'ਤੇ ਖੜ੍ਹੀ ਹੈ ਜਿੱਥੇ ਸਿਰਫ ਅਮਨ ਹੀ ਉਸ ਦਾ ਸਹਾਰਾ ਹੈ। ਜੇ ਕਿਤੇ ਇੱਕ ਕਦਮ ਵੀ ਉਸ ਨੂੰ ਛੱਡ ਕੇ ਇੱਧਰ-ਉੱਧਰ ਹੋ ਗਿਆ ਤਾਂ ਉਹ ਭੁੰਜੇ ਜਾ ਪਵੇਗੀ। ਉਸ ਨੂੰ ਆਪਣੇ ਆਪ 'ਤੇ ਤਰਸ ਜਿਹਾ ਆਇਆ। ਕਾਸ਼ ਉਹ ਆਪਣਾ ਮੁਲਕ ਛੱਡ ਕੇ ਇੰਨੀ ਦੂਰ ਨਾ ਆਈ ਹੁੰਦੀ। ਉਸ ਨੂੰ ਆਪਣਾ ਆਪ ਅਪਮਾਨਿਤ ਜਿਹਾ ਹੋਇਆ ਲੱਗਦਾ। ਉਸ ਨੂੰ ਯਾਦ ਆਇਆ, ਕਈ ਦਿਨ ਹੋਏ ਅਮਨ ਉਸ 'ਤੇ ਬਰਸ ਪਿਆ ਸੀ। ਭਾਵੇਂ ਉਸ ਨੂੰ ਗੁੱਸਾ ਘੱਟ ਹੀ ਆਉਂਦਾ ਹੈ, ਪਰ ਕਦੇ-ਕਦੇ ਉਸ ਦੇ ਠੰਡੇ ਵਿਵਹਾਰ ਨੂੰ ਦੇਖ ਕੇ ਉਹ ਚਿੜ ਜਾਂਦਾ ਹੈ। ਉਹ ਉਸ ਦੇ ਜਨਮ ਦਿਨ 'ਤੇ ਉਸ ਲਈ ਘੜੀ ਲੈ ਕੇ ਆਇਆ ਸੀ। ਰਜਨੀ ਨੇ ਘੜੀ ਹੱਥ 'ਤੇ ਬੰਨ੍ਹਣ ਦੀ ਬਜਾਏ ਦਰਾਜ ਵਿੱਚ ਰੱਖ ਦਿੱਤੀ। ਰਾਜੀ, ਮੈਂ ਘੜੀ ਤੇਰੇ ਬੰਨ੍ਹਣ ਵਾਸਤੇ ਲੈ ਕੇ ਆਇਆ ਹਾਂ, ਸੰਭਾਲ ਕੇ ਰੱਖਣ ਲਈ ਨਹੀਂ। ਉਹ ਗੁੱਸੇ 'ਚ ਉੱਬਲ ਰਿਹਾ ਸੀ। ਅਮਨ, ਮੈਨੂੰ ਘੜੀ ਬੰਨ੍ਹਣਾ ਚੰਗਾ ਨਹੀਂ ਲੱਗਦਾ। ਜਦੋਂ ਘੜੀ ਹੱਥ 'ਚ ਹੋਵੇ ਤਾਂ ਮੈਨੂੰ ਟਾਈਮ ਦੇਖ-ਦੇਖ ਕੇ ਲੱਗਦਾ ਹੈ ਕਿ ਮੈਂ ਆਪਣਾ ਸਮਾਂ ਬਰਬਾਦ ਕਰ ਰਹੀ ਹਾਂ। ਜ਼ਿੰਦਗੀ ਹੱਥ 'ਚੋਂ ਨਿਕਲਦੀ ਜਾ ਰਹੀ ਹੈ। ਪਰ ਜਦੋਂ ਟਾਈਮ ਹੀ ਨਾ ਦੇਖੀਏ ਤਾਂ ਲੱਗਦਾ ਹੈ ਕਿ ਵਕਤ ਗੁਜ਼ਰ ਰਿਹਾ ਹੈ। ਪਲੀਜ਼ ਤੂੰ ਮਾਈਂਡ ਨਾ ਕਰੀਂ, ਉਹ ਹਲੀਮੀ ਨਾਲ ਬੋਲੀ ਸੀ। ਠੀਕ ਹੈ, ਘੜੀ ਦੀ ਤਾਂ ਗੱਲ ਛੱਡ ਦੇ। ਮੈਂ ਕਦੇ ਵੀ ਤੈਨੂੰ ਆਪਣੇ ਪਿਆਰ ਦਾ ਜਵਾਬ ਪਿਆਰ 'ਚ ਦਿੰਦਿਆਂ ਨਹੀਂ ਦੇਖਿਆ। ਤੂੰ ਹਮੇਸ਼ਾ ਏਦਾਂ ਹੀ ਰਹਿੰਦੀ ਹੈ, ਚੁੱਪ-ਚੁੱਪ। ਉਹ ਗੁੱਸੇ ਨਾਲ ਕੰਬ ਰਿਹਾ ਸੀ। ਅਮਨ, ਤੂੰ ਸਹੀ ਆਖਦਾ ਹੈ ਕਿ ਮੈਂ ਤੇਰੇ ਪਿਆਰ ਦਾ ਜਵਾਬ ਪਿਆਰ 'ਚ ਨਹੀਂ ਦਿੰਦੀ। ਆਖਿਰ ਕਦੋਂ ਤੱਕ ਕੋਈ ਐਕਟਿੰਗ ਕਰ ਸਕਦਾ ਹੈ? ਮੈਂ ਪਿਆਰ ਦੀ ਐਕਟਿੰਗ ਕਰਕੇ ਥੱਕ ਗਈ ਹਾਂ ਅਮਨ। ਮੈਂ ਮਾਨਸਿਕ ਤੌਰ 'ਤੇ ਬਹੁਤ ਇਕੱਲੀ ਹਾਂ। ਇਹ ਵਲੈਤੀ ਜੀਵਨ ਮੇਰੀ ਰੂਹ ਦੇ ਖਲਾਅ ਨੂੰ ਨਹੀਂ ਭਰ ਸਕਿਆ। ਮੈਨੂੰ ਲੱਗਦਾ ਹੈ ਅਸੀਂ ਦੋ ਅਲੱਗ-ਅਲੱਗ ਕਲਚਰ ਹਾਂ, ਜੋ ਸਾਡੇ ਮਾਪਿਆਂ ਦੀਆਂ ਗਲਤੀਆਂ ਕਾਰਨ ਇਕੱਠੇ ਹੋ ਗਏ ਹਾਂ। ਨਾ ਤੇਰੇ ਨਾਲ ਇਨਸਾਫ ਹੋ ਰਿਹਾ ਹੈ ਤੇ ਨਾ ਮੇਰੇ ਨਾਲ। ਰਾਜੀ, ਕਿਉਂ? ਕਿਸ ਲਈ? ਕੀ ਮੈਂ ਤੈਨੂੰ ਪਿਆਰ ਨਹੀਂ ਕਰਦਾ? ਕੀ ਤੂੰ ਮੇਰੇ ਨਾਲ ਖੁਸ਼ ਨਹੀਂ ਹੈ? ਕੀ ਮੈਂ ਖੂਬਸੂਰਤ ਨਹੀਂ ਹਾਂ? ਦੱਸ, ਕੀ ਕਮੀ ਹੈ ਮੇਰੇ ਵਿੱਚ? ਉਹ ਉਸ ਦਾ ਮੋਢਾ ਫੜ ਕੇ ਹਿਲਾ ਰਿਹਾ ਸੀ। ਅਮਨ, ਤੇਰੇ ਵਿੱਚ ਕੋਈ ਕਮੀ ਨਹੀਂ ਹੈ। ਤੂੰ ਖੂਬਸੂਰਤ ਹੈ, ਜਵਾਨ ਹੈ।
ਪਰ ਕਦੇ-ਕਦੇ ਜ਼ਿੰਦਗੀ 'ਚ ਐਸੀ ਸਟੇਜ ਆਉਂਦੀ ਹੈ ਅਮਨ, ਜਦੋਂ ਬੰਦਾ ਚਾਹੁੰਦਾ ਹੈ ਸਿਰਫ ਗੱਲਾਂ ਬਾਤਾਂ ਰਾਹੀਂ ਸਵਾਲ ਜਵਾਬ ਕਰੇ ਤੇ ਜਦੋਂ ਅੱਗਿਓਂ ਉਸਨੂੰ ਬਰਾਬਰ ਦਾ ਜਵਾਬ ਨਹੀਂ ਮਿਲਦਾ ਤਾਂ ਬੰਦਾ ਹਾਰ ਜਾਂਦਾ ਹੈ, ਟੁੱਟ ਜਾਂਦਾ ਹੈ। ਉਸ ਦਾ ਮਨ ਮਰ ਜਾਂਦਾ ਹੈ, ਜਿਵੇਂ ਮੇਰਾ ਮਨ ਮਰ ਗਿਆ। ਉਹ ਬੋਲਦੀ ਚਲੀ ਗਈ ਤੇ ਅਮਨ ਉਸਦੇ ਮੂੰਹ ਵੱਲ ਦੇਖਦਾ ਰਹਿ ਗਿਆ। ਉਹ ਦਿਨ ਗਿਆ ਤੇ ਅੱਜ ਦਾ ਦਿਨ ਆਇਆ। ਮੁੜ ਕੇ ਅਮਨ ਨੇ ਉਸ ਤੋਂ ਕੋਈ ਵਿਸ਼ੇਸ਼ ਆਸ਼ਾ ਨਹੀਂ ਰੱਖੀ। ਉਹ ਖੁਦ ਤਾਂ ਪਹਿਲਾਂ ਤੋਂ ਹੀ ਟੁੱਟੀ ਹੋਈ ਸੀ। ਸਮਾਂ ਗੁਜ਼ਰ ਰਿਹਾ ਸੀ। ਹੁਣ ਉਹ ਦੋਵੇਂ room mate ਵਾਂਗ ਸਨ। ਦੋਵੇਂ ਸਵੇਰੇ ਉੱਠਦੇ, ਆਪਣੇ ਆਪਣੇ ਕੰਮਾਂ 'ਤੇ ਚਲੇ ਜਾਂਦੇ, ਸ਼ਾਮੀਂ ਇਕੱਠੇ ਹੁੰਦੇ, ਖਾਣਾ ਮਿਲ ਕੇ ਬਣਾਉਂਦੇ, ਇਕੱਠੇ ਖਾਂਦੇ, ਕਿਤੇ ਘੁੰਮ ਫਿਰ ਆਉਂਦੇ ਤੇ ਫਿਰ ਸੌਂ ਜਾਂਦੇ। ਇਹੀ ਉਹਨਾਂ ਦੀ ਦਿਨਚਰਿਆ ਬਣ ਗਈ ਸੀ। ਦੋਵਾਂ ਨੂੰ ਇੱਕ ਦੂਜੇ ਨਾਲ ਕੋਈ ਸ਼ਿਕਵਾ ਨਹੀਂ ਸੀ। ਸੋਚਦੇ ਸੋਚਦੇ ਪਤਾ ਨਹੀਂ ਕਦੋਂ ਰਜਨੀ ਦੀ ਅੱਖ ਲੱਗ ਗਈ। ਪਤਾ ਉਦੋਂ ਲੱਗਿਆ ਜਦੋਂ ਘੜੀ ਦੀ ਟਨ ਟਨ ਨੇ 7 ਵਜੇ ਦਾ ਅਲਾਰਮ ਦਿੱਤਾ। ਉਸਨੇ ਉੱਠਦਿਆਂ ਅੱਖਾਂ ਨਾਲ ਆਪਣੇ ਸੱਜੇ ਪਾਸੇ ਵੱਲ ਦੇਖਿਆ। ਥਰਮਸ ਵਿੱਚ ਉਸ ਲਈ ਚਾਹ ਰੱਖ ਕੇ ਅਮਨ ਆਪਣੀ ਚਾਹ ਪੀ ਗਿਆ ਸੀ ਸ਼ਾਇਦ। ਉਸ ਦਾ ਵੀ ਕੰਮ 'ਤੇ ਜਾਣ ਦਾ ਵਕਤ ਹੋ ਗਿਆ ਸੀ। ਉਹ ਉੱਠੀ ਤੇ ਚਾਹ ਦਾ ਕੱਪ ਪਾ ਕੇ ਪੀਣ ਲੱਗ ਪਈ। ਗਰਮ-ਗਰਮ ਚਾਹ ਨੇ ਉਸ ਦੀ ਨੀਂਦ ਖੋਲ੍ਹ ਦਿੱਤੀ ਤੇ ਉਸਨੇ ਅਜਿਹੀ ਚਾਹ ਪਿਆਉਣ ਲਈ ਆਪਣੇ room mate ਦਾ ਦਿਲੋਂ ਧੰਨਵਾਦ ਕੀਤਾ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।